ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਾਜਰੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਆਪ ਜੀ ਸਰਵਣ ਕਰ ਜਾ ਰਹੇ ਹੋ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਆਸਾ ਮਹੱਲਾ ਚੌਥਾ ਛੰਤ ਦੇ ਸਿਰਲੇਖ ਹੇਠ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 448 ਉੱਤੇ ਅੰਕਿਤ ਹੈ। ਇਸ ਪਾਵਨ ਪਵਿੱਤਰ ਸ਼ਬਦ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅਕਾਲ ਪੁਰਖ ਦੀ ਸਿਫਤ ਸਾਲਾਹ ਕਰਦੇ ਹੋਏ ਸਾਨੂੰ ਸੰਸਾਰੀ ਜੀਵਾਂ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹੋਏ ਗੁਰਦੇਵ ਪਿਤਾ ਆਪਣੀ ਪਾਵਨ ਪਵਿੱਤਰ ਬਾਣੀ ਵਿੱਚ ਉਪਦੇਸ਼ ਕਰਦੇ ਹਨ। ਇਸ ਪਾਵਨ ਪਵਿੱਤਰ ਸ਼ਬਦ ਦੇ ਦੋ ਬੰਦ, ਜਿਨ੍ਹਾਂ ਦੀ ਵਿਚਾਰ ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ, ਆਓ ਇਸੇ ਸ਼ਬਦ ਦੇ ਤੀਜੇ ਅਤੇ ਚੌਥੇ ਬੰਦ ਦੀ ਵਿਚਾਰ ਸਰਵਣ ਕਰੀਏ, ਜਿਸ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅਕਾਲ ਪੁਰਖ ਦੀ ਸਿਫਤ ਸਾਲਾਹ ਕਰਦੇ ਹੋਏ ਫਰਮਾਨ ਕਰਦੇ ਹਨ, ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਨ, ਹੇ ਪ੍ਰਭੂ, ਆਪ ਸਦਾ ਹੀ ਸਦੀਵੀ ਹੋਂਦ ਵਾਲੇ, ਸੱਚੇ ਸਦੀਵੀ ਹੋਂਦ ਵਾਲੇ, ਦੁਨੀਆ ਤੇ ਸਦਾ ਕਾਇਮ ਰਹਿਣ ਵਾਲੇ ਹੋ। ਬਾਕੀ ਦਾ ਸਮੁੱਚਾ ਸੰਸਾਰ, ਦਿਸਦਾ ਹੋਇਆ ਸੰਸਾਰ, ਬਨਸਪਤੀ, ਧਰਤੀ, ਆਕਾਸ਼, ਦਰਿਆ ਸਭ ਬਿਨਸਨਹਾਰ ਹਨ। ਇੱਕ ਅਕਾਲ ਪੁਰਖ ਜੋ ਸੱਚਾ ਸਦੀਵੀ ਹੋਂਦ ਵਾਲਾ ਤੇ ਸਦਾ ਦੁਨੀਆ ਤੇ ਕਾਇਮ ਰਹਿਣ ਵਾਲਾ ਹੈ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦੇ ਹਨ, ਪ੍ਰਭੂ, ਆਪ ਸਦਾ ਹੀ ਸੱਚੇ ਪਰਮੇਸ਼ਰ, ਸਦੀਵੀ ਹੋਂਦ ਵਾਲੇ, ਦੁਨੀਆ ਤੇ ਕਾਇਮ ਰਹਿਣ ਵਾਲੇ ਹੋ। ਅਬਿਨਾਸੀ ਤੋਂ ਭਾਵ ਨਾਸ ਤੋਂ ਰਹਿਤ, ਜਿਸ ਦਾ ਕਦੀ ਨਾਸ ਨਹੀਂ ਹੋ ਸਕਦਾ। ਬਾਕੀ ਦੀ ਹਰ ਵਸਤੂ ਜਿਹੜੀ ਹੈ ਉਹ ਬਿਨਸਨਹਾਰ ਹੈ। ਨਿਧਾਨ ਖਜ਼ਾਨੇ ਨੂੰ ਕਹਿੰਦੇ ਹਨ। ਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਪ੍ਰਭੂ, ਆਪ ਸਦਾ ਹੀ ਸੱਚੇ ਸਦੀਵੀ ਹੋਂਦ ਵਾਲੇ ਪਰਮੇਸ਼ਰ ਹੋ, ਨਾਸ ਤੋਂ ਰਹਿਤ ਹੋ, ਜਿਸ ਦਾ ਕਦੀ ਨਾਸ ਨਹੀਂ ਹੋ ਸਕਦਾ, ਤੇ ਆਪ ਗੁਣਾਂ ਦੇ ਖਜ਼ਾਨੇ ਹੋ। ਹਰ ਹਰ ਪ੍ਰਭ ਏਕੋ ਅਵਰ ਨਾ ਕੋਈ। ਸੋ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਇੱਕ ਹੀ ਅਕਾਲ ਪੁਰਖ ਸਾਰੇ ਸੰਸਾਰ ਉੱਤੇ ਸਮਾਇਆ ਹੋਇਆ ਹੈ। ਇੱਕ ਅਕਾਲ ਪੁਰਖ ਤੋਂ ਬਿਨਾਂ ਦੂਜਾ ਕੋਈ ਹੋਰ ਐਸਾ ਨਹੀਂ ਸੰਸਾਰ ਤੇ ਹੋ ਸਕਦਾ ਜੋ 84 ਲੱਖ ਜੀਵਾਂ ਦੇ ਵਿੱਚ, ਧਰਤੀ ਦੇ ਹਰ ਕਿਣਕੇ ਬਨਸਪਤੀ ਵਿੱਚ ਸਮਾਇਆ ਹੋਵੇ। ਸੋ ਇੱਕ ਅਕਾਲ ਪੁਰਖ ਹੈ ਜੋ 84 ਲੱਖ ਜੀਵਾਂ ਵਿੱਚ, ਧਰਤੀ ਦੇ ਹਰ ਕਿਣਕੇ ਵਿੱਚ, ਆਕਾਸ਼ ਵਿੱਚ, ਬ੍ਰਹਮੰਡ ਵਿੱਚ ਸਮਾਇਆ ਹੋਇਆ ਹੈ। ਹਰ ਹਰ ਪ੍ਰਭ ਏਕੋ ਔਰ ਨਾ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ। ਗੁਰੂ ਸਾਹਿਬ ਜੀ ਕਹਿੰਦੇ ਹਨ, ਪ੍ਰਭੂ ਆਪ ਸਭ ਤੋਂ ਸਿਆਣੇ ਤੇ ਸੂਝਵਾਨ ਹੋ, ਆਪ ਨਾਸ ਤੋਂ ਰਹਿਤ ਹੋ ਤੇ ਗੁਣਾਂ ਦੇ ਖਜ਼ਾਨੇ ਹੋ। ਆਪ ਸਭ ਤੋਂ ਸੂਝਵਾਨ ਤੇ ਸਿਆਣੇ ਹੋ, ਜਿਸ ਦੀ ਸਿਆਣਪ ਦਾ ਕੋਈ ਅੰਤ ਨਹੀਂ ਪਾ ਸਕਦਾ। ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਹਰ ਹਰ ਪ੍ਰਭ ਏਕੋ ਅਵਰ ਨਾ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ। ਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਅਕਾਲ ਪੁਰਖ, ਤੁਸੀਂ ਆਪਣੇ ਆਪ ਵਿੱਚ ਆਪ ਹੀ ਸੱਚੇ ਤੇ ਸੁੱਚੇ ਪਰਮੇਸ਼ਰ ਹੋ, ਨਾਸ ਤੋਂ ਰਹਿਤ ਹੋ, ਗੁਣਾਂ ਦੇ ਖਜ਼ਾਨੇ ਹੋ। ਆਪ ਜੀ ਵਰਗਾ ਦੁਨੀਆ ਤੇ ਕੋਈ ਹੋਰ ਦਾਤਾ ਨਹੀਂ ਹੋ ਸਕਦਾ। ਆਪ ਹੀ ਸਭ ਸੰਸਾਰੀ ਜੀਵਾਂ ਤੋਂ ਸੁਘੜ ਤੇ ਸਿਆਣੇ ਹੋ। ਪੁਰਖ ਸੁਜਾਨ ਤੂੰ ਪ੍ਰਧਾਨ। ਸੋ ਇਸ ਕਰਕੇ ਗੁਰੂ ਸਾਹਿਬ ਜੀ ਅਕਾਲ ਪੁਰਖ ਨੂੰ ਬੇਨਤੀ ਕਰਦੇ ਹਨ ਕਿ ਪ੍ਰਭੂ ਆਪ ਹੀ ਸਾਰੇ ਸੰਸਾਰ ਤੋਂ ਸੁਘੜ ਤੇ ਸਿਆਣੇ ਹੋ, ਸਾਰੀ ਦੁਨੀਆ ਤੋਂ ਸ੍ਰੇਸ਼ਟ ਹੋ, ਸਾਰੀ ਦੁਨੀਆ ਦੇ ਪ੍ਰਧਾਨ ਹੋ।
ਪੁਰਖ ਸੁਜਾਨ ਤੂੰ ਪ੍ਰਧਾਨ, ਤੁਧ ਜੇਵਡ ਅਵਰ ਨਾ ਕੋਈ। ਆਪ ਵਰਗਾ ਦਾਤਾ ਦੁਨੀਆ ਤੇ ਹੋਰ ਕੋਈ ਦਿਸਦਾ ਨਹੀਂ ਜੋ ਆਪ ਦੀ ਰੀਸ ਕਰ ਸਕਦਾ ਹੋਵੇ, ਆਪ ਵਰਗਾ ਬਣ ਸਕਦਾ ਹੋਵੇ। ਨਾ ਕੋ ਹੋਵਾ ਨਾ ਕੋ ਹੋਏ, ਨਾ ਕੋ ਪਹਿਲਾਂ ਹੋਇਆ ਇਸ ਸੰਸਾਰ ਤੇ, ਨਾ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਤੇਰਾ ਸ਼ਬਦ ਸਭ ਤੂੰ ਹੈ ਵਰਤੈ, ਤੂੰ ਆਪੇ ਕਰੇ ਸੋ ਹੋਈ। ਹੇ ਪ੍ਰਭੂ, ਸਾਰੇ ਥਾਵਾਂ ਤੇ ਆਪ ਤੇ ਆਪ ਜੀ ਦਾ ਸ਼ਬਦ ਸਮਾਇਆ ਹੋਇਆ ਹੈ। ਹਰ ਪਾਸੇ ਆਪ ਸ਼ਬਦ ਦੇ ਰੂਪ ਵਿੱਚ ਵਰਤ ਰਹੇ ਹੋ। ਆਪ ਜੀ ਤੋਂ ਬਿਨਾਂ ਹੋਰ ਕੋਈ ਸੰਸਾਰ ਉੱਤੇ ਐਸਾ ਸਰਬਵਿਆਪੀ ਦਾਤਾ ਨਹੀਂ ਹੋ ਸਕਦਾ ਜੋ ਸ਼ਬਦ ਕਰਕੇ ਸਮੁੱਚੇ ਸੰਸਾਰ ਉੱਤੇ ਸਮਾਇਆ ਹੋਵੇ ਤੇ ਹਰ ਪਾਸੇ ਵਰਤ ਰਿਹਾ ਹੋਵੇ। ਤੇਰਾ ਸ਼ਬਦ ਸਭ ਤੂੰ ਹੈ ਵਰਤੈ, ਤੂੰ ਆਪੇ ਕਰੇ ਸੋ ਹੋਈ। ਹਰ ਸਭ ਮੈਂ ਰਵਿਆ ਏਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਗੁਰੂ ਸਾਹਿਬ ਜੀ ਕਹਿੰਦੇ, ਹੇ ਪ੍ਰਭੂ, ਆਪ ਹੀ ਸਾਰੇ ਥਾਵਾਂ ਤੇ ਸਮਾਏ ਹੋਏ ਵਰਤ ਰਹੇ ਹੋ। ਜੋ ਗੁਰੂ ਦੇ ਗੁਰਮੁਖ ਪਿਆਰੇ ਗੁਰੂ ਦੇ ਸਨਮੁਖ ਹੋ ਜਾਂਦੇ ਹਨ, ਉਹ ਹੀ ਨਾਮ ਦੀ ਵਿਚਾਰ ਕਰ ਸਕਦੇ ਹਨ। ਉਹਨਾਂ ਨੂੰ ਹੀ ਨਾਮ ਦੀ ਸੋਝੀ ਹੋ ਸਕਦੀ, ਗਿਆਨ ਹੋ ਸਕਦਾ ਹੈ ਪ੍ਰਭੂ, ਜੋ ਆਪ ਦੇ ਵਿੱਚ ਸਮਾ ਜਾਂਦੇ ਹਨ। ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ। ਹੇ ਪ੍ਰਭੂ, ਆਪ ਸੱਚੇ ਸਦੀਵੀ ਹੋਣ ਵਾਲੇ ਪਰਮੇਸ਼ਰ ਹੋ, ਨਾਸ ਤੋਂ ਰਹਿਤ ਹੋ। ਹਰ ਹਰ ਗੁਣੀ ਨਿਧਾਨ ਜੀਉ। ਆਪ ਹੀ ਪ੍ਰਭੂ ਗੁਣਾਂ ਦੇ ਖਜ਼ਾਨੇ ਹੋ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ। ਪ੍ਰਭੂ ਸ੍ਰਿਸ਼ਟੀ ਦਾ ਰਚਨਹਾਰ, ਕਰਤਾ ਧਰਤਾ ਹੈ। ਆਪ ਹੀ ਸਾਰੇ ਥਾਵਾਂ ਤੇ ਵਡਿਆਈ ਪ੍ਰਾਪਤ ਕਰ ਰਿਹਾ ਹੈ। ਹਰ ਪਾਸੇ ਪ੍ਰਭੂ ਤੇਰੀ ਵਡਿਆਈ ਹੋ ਰਹੀ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਹਰ ਪਾਸੇ ਪ੍ਰਮਾਤਮਾ ਦੀ ਹੀ ਸਿਫਤ ਸਲਾਹ, ਉਹਦੀ ਵਡਿਆਈ ਹੋ ਰਹੀ ਹੈ। ਕੋਈ ਆਪੇ ਭਾਵੇ ਤਿਵੇਂ ਚਲਾਵੇ, ਸਭ ਤੇਰੇ ਸ਼ਬਦ ਸਮਾਏ ਜੀਉ। ਹੇ ਪ੍ਰਭੂ, ਆਪ ਨੂੰ ਜੋ ਭਾਉਂਦਾ ਹੈ ਉਹ ਸੰਸਾਰ ਤੇ ਹੋ ਰਿਹਾ ਹੈ। ਸ਼ਬਦ ਕਰਕੇ ਆਪ ਸਾਰੇ ਜੀਵਾਂ ਵਿੱਚ ਸਮਾਏ ਹੋਏ ਦਿਸ ਰਹੇ ਹੋ। ਸਭ ਸ਼ਬਦ ਸਮਾਵੇ ਜਾਂ ਤੁਧ ਭਾਵੇ, ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਅਕਾਲ ਪੁਰਖ ਦਾ ਹੀ ਸ਼ਬਦ ਸੰਸਾਰ ਉੱਤੇ ਵਰਤ ਰਿਹਾ ਹੈ। ਉਹ ਸ਼ਬਦ ਕਰਕੇ ਸਾਰੇ ਥਾਵਾਂ ਤੇ ਸਮਾਇਆ ਹੋਇਆ ਹੈ। ਹਰ ਪਾਸੇ ਉਸ ਪ੍ਰਭੂ ਦੀ ਵਡਿਆਈ ਹੋ ਰਹੀ ਹੈ। ਗੁਰਮੁਖ ਬੁੱਧ ਪਾਈਏ ਆਪ ਗਵਾਈਏ। ਜਿਨ੍ਹਾਂ ਨੇ ਭਾਈ ਗੁਰੂ ਦੁਆਰਾ ਗਿਆਨ ਪ੍ਰਾਪਤ ਕਰ ਲਿਆ ਹੈ, ਜਿਨ੍ਹਾਂ ਦੀ ਬੁੱਧ ਉੱਚੀ ਹੋ ਗਈ ਹੈ, ਉਹਨਾਂ ਦੇ ਅੰਦਰੋਂ ਹਉਮੈ ਦਾ ਨਾਸ ਕਰ ਲਿਆ ਹੈ, ਹਉਮੈ ਨੂੰ ਮਾਰ ਮੁਕਾਇਆ ਹੈ ਤੇ ਗੁਰੂ ਦੇ ਸ਼ਬਦ ਵਿੱਚ ਜਾ ਕੇ ਸਦਾ ਵਾਸਤੇ ਸਮਾ ਗਏ ਹਨ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹੈ, ਪ੍ਰਭੂ ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਏ, ਨਾਨਕ ਨਾਮ ਸਮਾਏ ਜੀਉ। ਜਿੱਥੇ ਅਕਾਲ ਪੁਰਖ ਆਪ ਜੀਵਾਂ ਦੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਦੂਰ ਹੈ, ਉੱਥੇ ਉਹਦਾ ਸ਼ਬਦ ਵੀ ਜੀਵਾਂ ਦੀ ਪਹੁੰਚ ਤੋਂ ਦੂਰ ਹੈ, ਜੋ ਗੁਰੂ ਦੇ ਸਨਮੁਖ ਹੋ ਜਾਂਦੇ ਹਨ। ਨਾਨਕ ਆਖਦਾ ਕਿ ਉਹ ਸਾਰੇ ਸੰਸਾਰ ਉੱਤੇ ਸਮਾਏ ਹੋਏ ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਹਨ। ਕਿ ਪ੍ਰਮਾਤਮਾ ਜਿਹੜਾ ਹੈ ਕਿਵੇਂ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਉਹਨਾਂ ਨੂੰ ਦਿਸ ਪੈਂਦਾ ਹੈ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ। ਕਿ ਪ੍ਰਭੂ ਸਭ ਤੂੰ ਹੀ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ, ਤੂੰ ਹੀ ਸਾਰੇ ਸੰਸਾਰ ਉੱਤੇ ਸਰਵਵਿਆਪੀ ਹੋ ਕੇ ਵਰਤ ਰਿਹਾ ਹੈ। ਹਰ ਪਾਸੇ ਪ੍ਰਭੂ ਤੇਰੀ ਵਡਿਆਈ ਹੋ ਰਹੀ ਹੈ। ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੁੰਦਾ ਹੈ, ਤਿਵੇਂ ਆਪ ਸ੍ਰਿਸ਼ਟੀ ਦੇ ਕਾਰਜ ਨੂੰ ਚਲਾ ਰਹੇ ਹੋ। ਸਾਰੀ ਸ੍ਰਿਸ਼ਟੀ ਦੇ ਵਿੱਚ ਸਮਾਏ ਹੋਏ ਪ੍ਰਭੂ ਸਭ ਹਰ ਪਾਸੇ ਆਪ ਜੀ ਦਾ ਕੀਤਾ ਹੋਇਆ ਵਰਤ ਰਿਹਾ ਹੈ। ਸੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਸ ਪਾਵਨ ਪਵਿੱਤਰ ਸ਼ਬਦ ਦੇ ਤੀਜੇ ਤੇ ਚੌਥੇ ਬੰਦ ਵਿੱਚ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਹੋਏ ਫਰਮਾਨ ਕਰਦੇ ਹਨ ਕਿ ਮੇਰਾ ਪ੍ਰਭੂ ਸੱਚਾ ਪਰਮੇਸ਼ਰ ਹੈ, ਨਾਸ ਤੋਂ ਰਹਿਤ ਹੈ, ਗੁਣਾਂ ਦਾ ਖਜ਼ਾਨਾ ਹੈ। ਇੱਕੋ ਹੀ ਪ੍ਰਭੂ ਸਾਰੇ ਥਾਵਾਂ ਤੇ ਸਮਾਇਆ ਹੋਇਆ ਹੈ, ਸਭ ਤੋਂ ਸੁਘੜ ਤੇ ਸਿਆਣਾ ਹੈ, ਜਿਸ ਦੀ ਸਿਆਣਪ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਅਕਾਲ ਪੁਰਖ ਸਭ ਤੋਂ ਸਿਆਣਾ, ਸੂਝਵਾਨ, ਸਭ ਤੋਂ ਸ੍ਰੇਸ਼ਟ ਤੇ ਪ੍ਰਧਾਨ ਹੈ, ਜਿਸ ਵਰਗਾ ਦਾਤਾ ਦੁਨੀਆ ਤੇ ਕੋਈ ਨਹੀਂ ਹੈ।
ਉਹ ਅਕਾਲ ਪੁਰਖ ਆਪਣੇ ਸ਼ਬਦ ਦੁਆਰਾ ਸੰਸਾਰ ਉੱਤੇ ਸਮਾਇਆ ਹੋਇਆ ਵਰਤ ਰਿਹਾ ਹੈ। ਜੋ ਪ੍ਰਭੂ ਨੂੰ ਭਾਉਂਦਾ ਹੈ, ਆਪਣੇ ਹੁਕਮ ਅਨੁਸਾਰ ਸ੍ਰਿਸ਼ਟੀ ਦੇ ਕਾਰਜ ਨੂੰ ਚਲਾ ਰਿਹਾ ਹੈ। ਸਾਰੇ ਥਾਵਾਂ ਤੇ ਰਮਿਆ ਪ੍ਰਭੂ ਗੁਰਮੁਖਾਂ ਦੇ ਹਿਰਦੇ ਵਿੱਚ ਵਸਦਾ ਹੈ ਤੇ ਆਪਣੇ ਗੁਰਮੁਖਾਂ ਨੂੰ ਨਾਮ ਦੀ ਸੋਝੀ ਬਖਸ਼ਦਾ ਹੈ ਕਿ ਪ੍ਰਭੂ ਤੂੰ ਹੀ ਸੱਚਾ ਸਦੀਵੀ ਹੋਂਦ ਵਾਲਾ ਪਰਮੇਸ਼ਰ ਹੈ, ਨਾਸ ਤੋਂ ਰਹਿਤ ਹੈ, ਜਿਸ ਦਾ ਕੋਈ ਨਾਸ ਨਹੀਂ ਹੋ ਸਕਦਾ। ਬਾਕੀ ਦਾ ਸਮੁੱਚਾ ਸੰਸਾਰ ਬਿਨਸਨਹਾਰ ਨਾਸ਼ਵਾਨ ਹੈ। ਹੇ ਪ੍ਰਭੂ, ਆਪ ਗੁਣਾਂ ਦੇ ਖਜ਼ਾਨੇ, ਸ੍ਰਿਸ਼ਟੀ ਦੇ ਕਰਤੇ ਧਰਤੇ ਹੋ। ਆਪ ਦੀ ਵਡਿਆਈ ਆਪ ਨੂੰ ਹੀ ਭਾਉਂਦੀ ਹੈ, ਆਪ ਜੀ ਨੂੰ ਹੀ ਚੰਗੀ ਲੱਗਦੀ ਹੈ। ਸਾਡੇ ਸੰਸਾਰੀ ਜੀਵਾਂ ਦੀ ਪਹੁੰਚ ਤੋਂ ਦੂਰ ਹੈ ਪ੍ਰਭੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸਾਰੇ ਸੰਸਾਰ ਉੱਤੇ ਪ੍ਰਭੂ ਆਪ ਦੀ ਵਡਿਆਈ ਹੋ ਰਹੀ ਹੈ। ਆਪ ਵਰਗਾ ਦਾਤਾ ਸੰਸਾਰ ਤੇ ਕੋਈ ਦਿਸਦਾ ਨਹੀਂ, ਜੋ ਆਪਣੇ ਸ਼ਬਦ ਦੁਆਰਾ ਸਾਰੇ ਸੰਸਾਰ ਤੇ ਸਮਾਇਆ ਹੋਇਆ ਹੈ। ਗੁਰੂ ਦੇ ਸ਼ਬਦ ਦੁਆਰਾ ਹੀ ਪ੍ਰਮਾਤਮਾ ਸਾਰੇ ਜੀਵਾਂ ਵਿੱਚ ਰਮਿਆ ਹੋਇਆ ਦਿਸ ਰਿਹਾ ਹੈ। ਆਪਣੇ ਸ਼ਬਦ ਦੁਆਰਾ ਪ੍ਰਮਾਤਮਾ ਆਪਣੀ ਵਡਿਆਈ ਨੂੰ ਆਪ ਦੇਖ ਰਿਹਾ ਹੈ। ਉਸ ਦੀ ਵਡਿਆਈ ਦਾ ਕੋਈ ਅੰਤ ਨਹੀਂ ਪਾ ਸਕਦਾ। ਉਸ ਦੀ ਵਡਿਆਈ ਪ੍ਰਭੂ ਨੂੰ ਪਹੁੰਚਦੀ ਹੈ। ਜੇ ਦੇ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੇ ਧਿਆਉ। ਇਤ ਇਸ ਲੋਕ ਰੂਪੀ ਘਰ ਨੂੰ ਕਹਿੰਦੇ ਹਨ, ਉਤ ਪਰਲੋਕ ਰੂਪੀ ਘਰ ਨੂੰ, ਕਿ ਪ੍ਰਭੂ ਦੋਹਾਂ ਜਹਾਨਾਂ ਵਿੱਚ ਜੇ ਨਾਨਕ ਨੂੰ ਵਡਿਆਈ ਬਖਸ਼ੀ ਹੈ ਤਾਂ ਇਹ ਵਡਿਆਈ ਆਪ ਜੀ ਨੂੰ ਪਹੁੰਚਦੀ ਹੈ। ਇਸ ਕਰਕੇ ਪ੍ਰਭੂ ਸਾਰੇ ਥਾਵਾਂ ਤੇ ਪ੍ਰਭੂ ਤੂੰ ਸਮਾਇਆ ਹੋਇਆ, ਸਰਬਵਿਆਪੀ ਹੋ ਕੇ ਵਰਤ ਰਿਹਾ ਹੈ। ਹਰ ਪਾਸੇ ਪ੍ਰਭੂ ਆਪ ਜੀ ਦੀ ਵਡਿਆਈ ਹੋ ਰਹੀ ਹੈ। ਜੋ ਗੁਰੂ ਦੇ ਸਨਮੁਖ ਹੋ ਜਾਂਦੇ ਹਨ, ਗੁਰਮੁਖ ਬਣ ਜਾਂਦੇ ਹਨ, ਉਹਨਾਂ ਦੇ ਅੰਦਰ ਗੁਰੂ ਦਾ ਸ਼ਬਦ ਵਸ ਜਾਂਦਾ ਹੈ ਤੇ ਉਹਨਾਂ ਦੇ ਅੰਦਰੋਂ ਹਉਮੈ ਦਾ ਨਾਸ ਹੋ ਜਾਂਦਾ ਹੈ, ਜਿਸ ਕਰਕੇ ਪ੍ਰਭੂ ਸਾਰੇ ਥਾਵਾਂ 'ਤੇ ਸਮਾਇਆ ਹੋਇਆ ਉਹਨਾਂ ਨੂੰ ਪ੍ਰਤੱਖ ਰੂਪ 'ਚ ਦਿਸ ਪੈਂਦਾ ਹੈ। ਹੇ ਪ੍ਰਭੂ, ਜਿੱਥੇ ਆਪ ਜੀਵਾਂ ਦੇ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਦੂਰ ਹੋ, ਉੱਥੇ ਆਪਣੇ ਸ਼ਬਦ ਤੋਂ ਵੀ ਜੀਵਾਂ ਦੇ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਦੂਰ ਹੈ। ਗੁਰੂ ਦੇ ਸਨਮੁਖ ਹੋਣ ਵਾਲੇ ਗੁਰਮੁਖ ਪਿਆਰੇ ਹੀ ਆਪ ਜੀ ਦੇ ਸ਼ਬਦ ਦੀ ਸੋਝੀ ਤੇ ਗਿਆਨ ਪ੍ਰਾਪਤ ਕਰ ਸਕਦੇ ਹਨ। ਨਾਨਕ ਆਖਦਾ, ਪ੍ਰਭੂ ਆਪ ਸਾਰੇ ਥਾਵਾਂ ਤੇ ਸਮਾਏ ਹੋਏ, ਸਰਬਵਿਆਪੀ ਹੋਏ ਦਿਸ ਰਹੇ ਹੋ। ਹੇ ਪ੍ਰਭੂ, ਆਪ ਹੀ ਸ੍ਰਿਸ਼ਟੀ ਦੇ ਕਰਤਾ ਧਰਤਾ ਰਚਨਹਾਰ ਹੋ। ਆਪ ਜੀ ਦੀ ਵਡਿਆਈ ਸਾਰੇ ਸੰਸਾਰ ਤੇ ਹੋ ਰਹੀ ਹੈ। ਜਿਸ ਤਰ੍ਹਾਂ ਪ੍ਰਭੂ ਆਪ ਜੀਵਾਂ ਨੂੰ ਚਲਾਉਂਦੇ ਹੋ, ਉਸ ਤਰ੍ਹਾਂ ਜੀਵ ਚੱਲ ਰਹੇ ਹਨ। ਆਪ ਦੀ ਰਜ਼ਾ ਤੇ ਹੁਕਮ ਵਿੱਚ ਹੀ ਇਹ ਸਮੁੱਚਾ ਸੰਸਾਰ ਚੱਲ ਰਿਹਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਵਿਚਾਰ ਹਿਰਦੇ ਰੂਪੀ ਕਰਚ ਵਸਾ ਕੇ ਸੇਵਾ ਸਿਮਰਨ ਕਰਦੇ ਆਪਣਾ ਮਨੁੱਖਾ ਜਨਮ ਸਫਲਾ ਕਰੀਏ। ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਵਿਚਾਰ ਕਰਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸਰਬ ਸੰਗਤਾਂ ਗੁਰੂ ਸਾਹਿਬ ਨੂੰ ਬਖਸ਼ਣ ਯੋਗ ਹਨ। ਆਓ ਇਸ ਸ਼ਬਦ ਦੀ ਅਖੀਰਲੀਆਂ ਪੰਕਤੀਆਂ ਸਰਵਣ ਕਰਕੇ ਫਤਿਹ ਗਜਾਈਏ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜੋ ਭਾਵੇ ਤਿਵੇਂ ਚਲਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।